ਨਗਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਰੂਪਨਗਰ ਦੇ ਡੀਸੀ ਵਰਜੀਤ ਵਾਲੀਆ ਨੇ ਲੋਕਾਂ ਦਾ ਧੰਨਵਾਦ ਕੀਤਾ ਹੈ ਅਤੇ ਮੁਸ਼ਕਲ ਹਾਲਾਤਾਂ ਵਿੱਚ ਆਮ ਲੋਕਾਂ ਵੱਲੋਂ ਦਿੱਤੇ ਗਏ ਸਹਿਯੋਗ ਦੀ ਖੁੱਲ ਕੇ ਸراہਨਾ ਕੀਤੀ ਹੈ ਇਸ ਦੇ ਨਾਲ ਹੀ ਉਨ੍ਹਾਂ ਨੇ ਫੌਜ ਅਤੇ ਸਥਾਨਕ ਪ੍ਰਸ਼ਾਸਨ ਐਸਡੀਐਮ ਸਾਹਿਬਾਨ ਡੀਐਸਪੀ ਸ਼੍ਰੀ ਚਮਕੌਰ ਸਾਹਿਬ ਐਸਐਚਓ ਸ਼੍ਰੀ ਚਮਕੌਰ ਸਾਹਿਬ ਅਤੇ ਹੋਰ ਸਬੰਧਤ ਵਿਭਾਗਾਂ ਦੀ ਵੀ ਪ੍ਰਸ਼ੰਸਾ ਕੀਤੀ डीसी ਵਰਜੀਤ ਵਾਲੀਆ ਨੇ ਕਿਹਾ ਕਿ ਸਾਡੀ ਟੀਮ ਨੇ ਦੋਦਪੁਰ ਫਸੇ ਬੰਨ ਤੇ ਜ਼ਰੂਰੀ ਸਹੂਲਤਾਂ ਮੁਹੱਈਆ ਕਰਵਾਈਆਂ ਹਨ ਅਤੇ ਜਿਹੜੀਆਂ ਵੀ ਲੋੜਿੰਦੀਆਂ ਚੀਜ਼ਾਂ ਸਨ ਉਹ ਤੁਰੰਤ ਪੂਰੀਆਂ ਕੀਤੀਆਂ ਗਈਆਂ ਹਨ। ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਵਾਸੀ ਤੇ ਜਿਹੜੇ ਨਾਲ ਦੇ ਪਿੰਡਾਂ ਦੇ ਇਲਾਕਾ ਵਾਸੀ ਨੇ ਸਾਰਿਆਂ ਦਾ ਬਹੁਤ ਧੰਨਵਾਦ ਕਰਾਂਗਾ। ਦਿਨ ਰਾਤ ਉਹਨਾਂ ਨੇ ਇੱਥੇ ਸੇਵਾ ਕੀਤੀ ਹੈ, ਸੰਗਤਾਂ ਨੇ ਰਲ ਮਿਲ ਕੇ ਹਮਲਾ ਮਾਰਿਆ ਤੇ ਇਸ ਮੋਰਚੇ ਨੂੰ ਸੰਭਾਲਿਆ ਹੈ। ਇਸੇ ਕਰਕੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਦੋ ਬੰਨ ਜਿੱਥੇ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਸੀ ਤਣਾਅ ਦਾ ਮਾਹੌਲ ਸੀਗਾ ਸਾਡੀ ਅਚੀਵਮੈਂਟ ਹੈ ਕਿ ਅਸੀਂ ਦੋਨਾਂ ਨੂੰ ਬਚਾ ਸਕੇ ਇਸ ਦਾ ਸਾਰਾ ਸ਼੍ਰੇ ਇੱਥੋਂ ਦੇ ਇਲਾਕਾ ਵਾਸੀਆਂ ਨੂੰ ਜਾਂਦਾ ਜਿਨ੍ਹਾਂ ਨੇ ਹਮਲਾ ਮਾਰਿਆ ਮਿਲਟਰੀ ਨੂੰ ਜਾਂਦਾ ਦੋ ਵੱਖਰੇ ਵੱਖਰੇ ਕਾਲਮ ਇੱਥੇ ਤਣਾਅ ਸੀਗੇ ਨਾਲ ਡਰੇਨੇਜ ਡਿਪਾਰਟਮੈਂਟ ਅਫਸਰ 24 ਘੰਟੇ ਇੱਥੇ ਤਣਾਅ ਸੀਗੇ ਐਸ ਡੀ ਐਮਸ ਖੁਦ 24 ਘੰਟੇ ਇੱਥੇ ਰੋਟੇਸ਼ਨ 'ਚ ਦਿਨ ਰਾਤ ਤੇ ਨਾਲ ਹੀ ਡੀਐਸਪੀ ਸੇਬਾਨ ਦਿਨ ਰਾਤ 24 ਘੰਟੇ ਇੱਥੇ ਤਨਾਨ ਸੀਗੇ ਹਰ ਤਰੀਕੇ ਦੀ ਜੋ ਵੀ ਸਮਗਰੀ ਇੱਥੇ ਲੱਗਣੀ ਸੀ ਮੁਹੱਈਆ ਕਰਾਈ ਗਈ ਤੇ ਇਸ ਨਾਲ ਸਾਰਿਆਂ ਦੇ ਰਲ ਮਿਲ ਕੇ ਹਿੰਮਤ ਕਰਨ ਨਾਲ ਨਰੇਗਾ ਵਰਕਰਸ ਨੇ ਬਹੁਤ ਮਿਹਨਤ ਕੀਤੀ ਹੈ ਪਿੱਛੋਂ ਆਪਣੀ ਮੰਡੀਆਂ ਦੇ ਵਿੱਚ ਹਜ਼ਾਰਾਂ ਦੀਆਂ 10-10000 50-50000 ਥੈਲੇ ਭਰ ਕੇ ਪਿੱਛੋਂ ਭਰੀਆਂ ਹੀਆਂ ਟਰਾਲੀਆਂ ਭੇਜੀਆਂ ਨੇ ਮਤਲਬ ਆਪਣੇ ਕੋਲ ਕੋਈ ਗਿਣਤੀ ਨਹੀਂ ਹੈ ਵੀ ਕਿਸ-ਕਿਸ ਨੇ ਕਿਸ ਕਿਸ ਤਰ੍ਹਾਂ ਆਪਣਾ ਅੱਛਾ ਯੋਗਦਾਨ ਪਾਇਆ ਹੈ ਤੇ ਮੈਂ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਕਿ ਤੁਹਾਡੀ ਸਾਰਿਆਂ ਦੀ ਮਿਹਨਤ ਨਾਲ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇਹ ਦੋਨੋਂ ਬੰਨ ਬਚਾ ਸਕੇ ਤੇ ਸਾਡੇ ਸਾਰੇ ਜਿਹੜੇ ਪਿੰਡ ਹੈਗੇ ਨੇ ਪਿੱਛੇ ਉਹਨਾਂ ਨੂੰ ਅਸੀਂ ਆਪਣੀ ਸਕੂਨ ਦੀ ਨੀਂਦ ਦਿਵਾ ਸਕੇ ਤੇ ਨਾਲ ਹੀ ਤੁਹਾਨੂੰ ਮੈਂ ਇੱਕ ਅਪਡੇਟ ਦੇਣਾ ਚਾਹਾਂਗਾ ਕੀ ਅੱਜ ਜਿਵੇਂ ਪਿਛਲੇ 24 ਘੰਟਿਆਂ ਤੋਂ ਭਾਖੜਾ ਵੱਲੋਂ 60000 ਕਿਊਸਕ ਡਿਸਚਾਰਜ ਕੀਤਾ ਜਾ ਰਿਹਾ ਸੀ ਅੱਜ ਭਾਖੜਾ ਵੱਲੋਂ BBMP ਵੱਲੋਂ ਫੈਸਲਾ ਲਿਆ ਗਿਆ ਉਹਨਾਂ ਦੀ TMC ਦੇ ਵਿੱਚ ਵੀ ਉਸ ਨੂੰ 10000 ਕਿਊਸਕ ਨਾਲ ਘਟਾ ਦਿੱਤਾ ਜਾਵੇਗਾ ਯਾਨੀ ਕਿ 60000 ਦੀ ਥਾਂ ਕੇਵਲ 50000 ਕਿਊਸੈਕ ਡਿਸਚਾਰਜ ਅੱਜ ਰਹਿ ਜਾਵੇਗਾ ਤੇ ਇਸ ਦਾ ਅਸਰ ਚਮਕੌਰ ਸਾਹਿਬ ਤੱਕ ਵੀ ਹੋ ਸਕਦਾ ਅਗਲੇ 10 ਦਿਨ 10 ਘੰਟੇ ਤੱਕ ਅਸਰ ਪਹੁੰਚਦਾ ਹੁੰਦਾ ਹੈ ਤਾਂ ਅਗਲੇ 10 ਘੰਟਿਆਂ 'ਚ ਇੱਥੇ ਪਾਣੀ ਹੋਰ 10000 ਕਿਊਸੈਕ ਘਟ ਜੇਗਾ ਤੇ ਹੁਣ ਪਰਮਾਤਮਾ ਦੀ ਮਿਹਰ ਰਹੇਗੀ ਤੇ ਆਪਣਾ ਸਤਲੁਜ ਦਾ ਵੀ ਬਹਾਵ ਘਟ ਹੀ ਰਹੇਗਾ ਤੇ ਹੁਣ ਬੰਨ ਵੀ ਬਿਲਕੁਲ ਸਿਕਿਉਰ ਹੋ ਚੁੱਕਿਆ ਹੈ ਤੇ ਅੱਜ ਐਕਸਪਰਟਸ ਇਹਨੂੰ ਸਟੱਡੀ ਕਰਨ ਆਏ ਹੋਏ ਨੇ ਤੇ ਇਹੇ ਸਾਨੂੰ ਲਿਖਤੀ ਰਿਪੋਰਟ ਦੇਣ ਲੱਗੇ ਆ ਉਹਦੇ ਆਧਾਰ ਤੇ ਅਸੀਂ ਮਿਲਟਰੀ ਨੂੰ ਵੀ ਉਹਨਾਂ ਦਾ ਧੰਨਵਾਦ ਕਰ Thank you.